ਸਾਰਿਆਂ ਨੂੰ। ਅੱਜ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਹੁਸ਼ਿਆਰਪੁਰ ਵੱਲੋਂ ਜਿਹੜਾ 350 ਸਾਲਾਂ ਦਾ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਨਗਰ ਕੀਰਤਨ ਸਾਡੇ ਜ਼ਿਲ੍ਹੇ ਚੋਂ 21 ਅਤੇ 22 ਨਵੰਬਰ ਨੂੰ ਨਿਕਲਣਾ ਹੈ, ਉਹਦੇ ਲਈ ਗਰਾਊਂਡ ਤੇ ਆਏ ਹੋਏ ਹੈ। ਸਾਡੇ ਸਾਰੇ ਮਹਿਕਮੇ ਜਿਵੇਂ ਕਿ ਪੁਲਿਸ, PWD, municipal corporation, panchayat ਵਿਭਾਗ ਅਤੇ ਹੋਰ ਸਾਰੇ ਮਹਿਕਮੇ ਸਾਡੇ ਨਾਲ ਨੇ। ਅਸੀਂ, ਜਿਵੇਂ ਤੁਹਾਨੂੰ ਪਤਾ ਹੈ, ਪਿਛਲੇ ਹਫਤੇ ਅਸੀਂ ਮੁਕੇਰੀਆਂ, ਦਸੂਹਾ, ਟਾਂਡਾ ਔਰ ਸ਼ਾਮ 84 ਹਲਕੇ ਦਾ ਦੌਰਾ ਕੀਤਾ ਸੀ। ਅੱਜ ਅਸੀਂ ਹੁਸ਼ਿਆਰਪੁਰ, ਚੱਬੇਵਾਲ ਅਤੇ ਗੜ੍ਹਸ਼ੰਕਰ ਹਲਕਿਆਂ ਦਾ ਦੌਰਾ ਕੀਤਾ ਹੈ ਔਰ ਇਹ ਸੁਨਿਸ਼ਚਿਤ ਕੀਤਾ ਹੈ ਆਪਣੀ ਸਾਰੀ ਟੀਮ ਦੇ ਨਾਲ ਕਿ ਨਗਰ ਕੀਰਤਨ ਲਈ ਪੁਖਤਾ ਪ੍ਰਬੰਧ ਸਾਰੇ ਪਾਸੇ ਕੀਤੇ ਜਾਣ। ਮੇਰੀ ਇਸ ਮੈਸੇਜ ਰਾਹੀਂ ਮੇਰੀ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਦੇ ਵਿੱਚ ਆ ਕੇ ਜ਼ਰੂਰ ਮੱਥਾ ਟੇਕਣ ਔਰ ਅਸੀਂ ਇਸ ਤਰ੍ਹਾਂ ਦੇ ਪ੍ਰਬੰਧ, ਭਾਵੇਂ ਉਹ ਟ੍ਰੈਫਿਕ ਵਾਲੇ ਪਾਸੇ ਹੋਣ, ਭਾਵੇਂ ਉਹ ਲਾਈਟਾਂ ਹੋਣ ਜਾਂ ਸਾਫ਼ ਸਫਾਈ ਦੇ ਪ੍ਰਬੰਧ ਹੋਣ, ਅਸੀਂ ਇਹ ਸੁਨਿਸ਼ਚਿਤ ਕਰ ਰਹੇ ਹਾਂ ਕਿ ਕਿਸੇ ਤਰ੍ਹਾਂ ਦੀ ਅਸਹੂਲੀਅਤ ਕਿਸੇ ਵੀ ਸੰਗਤ ਨੂੰ ਨਾ ਹੋਵੇ। ਔਰ ਇਸ ਦੇ ਰਾਹੀਂ ਮੈਂ ਸਾਰੇ ਸਾਡੇ ਯੂਨੀਅਨਸ ਨੂੰ ਵੀ ਇਹ ਬੇਨਤੀ ਕਰਦੀ ਹਾਂ ਕਿ ਤੁਸੀਂ ਵੀ, ਤੁਹਾਨੂੰ ਸਾਰਿਆਂ ਨੂੰ ਮਾਨਯੋਗ ਸੀਐਮ ਸਾਹਿਬ ਵੱਲੋਂ ਆਪ ਸੱਦਾ ਦਿੱਤਾ ਗਿਆ ਹੈ ਤੇ ਸਾਰਿਆਂ ਨੇ ਨਗਰ ਕੀਰਤਨ ਤੇ ਪਹੁੰਚ ਕੇ ਆਪਣਾ ਮੱਥਾ ਟੇਕਣਾ ਹੈ। ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੌਕੇ ਤੇ ਸੀਨੀਅਰ ਅਫਸਰ ਸਾਹਿਬਾਨ ਨਿਯੁਕਤ ਕੀਤੇ ਗਏ ਨੇ, ਜਿਹੜੇ ਕਿ ਹਰ ਪੁਆਇੰਟ ਤੇ ਮੌਜੂਦ ਰਹਿਣਗੇ ਤਾਂ ਕਿ ਪ੍ਰਬੰਧ ਪੂਰੇ ਸੁਚਾਰੂ ਰਹਿਣ। ਔਰ ਮੇਰੀ ਸਾਰੇ ਨਿਵਾਸੀਆਂ ਨੂੰ, ਸਾਰੀ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਨਗਰ ਕੀਰਤਨ ਸਮੇਂ ਸਿਰ ਚੱਲਦਾ ਰਹੇ ਤਾਂ ਕਿ ਉਹ ਸ਼੍ਰੀ ਅਨੰਦਪੁਰ ਸਾਹਿਬ ਤੱਕ ਵੀ ਸਮੇਂ ਸਿਰ ਪਹੁੰਚ ਸਕਣ। 22 ਤਰੀਕ ਨੂੰ ਉਹਨਾਂ ਨੇ ਪਹੁੰਚਣਾ ਹੈ, ਤਾਂ ਕਰਕੇ ਜਿਹੜੇ ਨਿਰਧਾਰਿਤ ਸਥਾਨ ਅਸੀਂ ਹਾਲਟ ਪੁਆਇੰਟਸ ਬਣਾਏ ਹੋਏ ਹੈ, ਉਹ ਤੁਹਾਨੂੰ ਸਰਪੰਚ ਸਾਹਿਬਾਨਾਂ ਦੇ ਰਾਹੀਂ ਅਤੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਅਨਾਉਂਸਮੈਂਟ ਦੇ ਰਾਹੀਂ ਆਪ ਜੀ ਨੂੰ ਪਤਾ ਲੱਗ ਜਾਣਾ ਹੈ। ਤੇ ਨਿਰਧਾਰਿਤ ਤੌਰ ਤੇ ਪ੍ਰਬੰਧ ਕੀਤੇ ਗਏ ਜਿਹੜੇ ਲੰਗਰ ਦੇ ਸਥਾਨ ਹੈ ਜਾਂ ਜਿੱਥੇ ਦਰਸ਼ਨ ਦੇ ਸਥਾਨ ਹੈ, ਉੱਥੇ ਸੰਗਤਾਂ ਇਕੱਤਰ ਹੋ ਜਾਣਗੀਆਂ, ਤਾਂ ਪ੍ਰਬੰਧਿਤ ਤੌਰ ਤੇ ਨਗਰ ਕੀਰਤਨ ਆਪਣੇ ਸਮੇਂ ਸਿਰ ਅੱਗੇ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਸਕਣਗੇ। ਤੇ ਮੇਰੀ ਫੇਰ ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈ ਕਿ 21 ਤੇ 22 ਤਰੀਕ ਨੂੰ ਜਦੋਂ ਨਗਰ ਕੀਰਤਨ ਸਾਡੇ ਜ਼ਿਲ੍ਹੇ ਚੋਂ ਲੰਘਣਾ ਹੈ, ਸਾਰੇ ਜ਼ਰੂਰ ਆਉਣ। ਧੰਨਵਾਦ।